ਜਾ ਰਹੀ ਹੈਗੀ ਹੈ। ਜੀ ਸਰ, ਕੀ ਕਹਿਣਾ ਚਾਹੋਗੇ, ਜਿਹੜਾ ਐਨਕਾਊਂਟਰ ਹੋਇਆ ਹੈ, ਕੀ ਪੂਰਾ ਮਾਮਲਾ ਹੈ?
ਇਹ 11 ਤਰੀਕ ਨੂੰ ਇੱਕ ਹੋਟਲ ਗ੍ਰੀਨ ਹੈਗਾ ਪੁੱਚੋ ਏਰੀਆ ਦੇ ਵਿੱਚ, ਉੱਥੇ ਅੰਦਰ ਵੜ ਕੇ ਕੁਝ ਬੰਦਿਆਂ ਨੇ ਇੱਕ 7 ਤੋਂ 8000 ਰੁਪਏ ਦੀ ਲੁੱਟ ਕੀਤੀ ਸੀਗੀ। ਨਾਲ ਜਿਹੜੇ ਚਾਰ ਮੋਬਾਈਲ ਸੀਗੇ, ਉਹ ਲੁੱਟ ਕਰਕੇ ਲੈ ਗਏ ਸੀਗੇ। ਇਸ ਲੁੱਟ ਦੀ ਵਾਰਦਾਤ ਦੇ ਵਿੱਚ ਉਹਨਾਂ ਨੇ ਇੱਕ AK-47 rifle ਸੀਗੀ, ਉਹਦੀ ਵਰਤੋਂ ਕੀਤੀ ਸੀਗੀ। ਸੋ ਇਸ ਸਬੰਧ ਦੇ ਵਿੱਚ ਅਸੀਂ ਮੁਕੱਦਮਾ ਨੰਬਰ 24 ਥਾਣਾ ਕੈਂਟ ਦੇ ਵਿੱਚ ਦਰਜ ਰਜਿਸਟਰ ਕਰਕੇ ਤਫਤੀਸ਼ ਸ਼ੁਰੂ ਕਰ ਦਿੱਤੀ ਸੀਗੀ। ਇਹਦੀ ਤਫਤੀਸ਼ ਦੀ ਸੁਪਰਵਿਜ਼ਨ DSP city 2 Sarabjit Singh ji ਕਰ ਰਹੇ ਸੀ। ਉਹਦੇ ਨਾਲ incharge CIA 1, incharge CIA 2, SHO cantt ਜਿਹੜੀ ਸੀਗੀ, ਇਹਦੀ ਅੰਡਰ ਇਨਵੈਸਟੀਗੇਸ਼ਨ ਕਰ ਰਹੇ ਸੀਗੇ। ਸੋ ਅੱਜ ਇੰਚਾਰਜ CIA 1 ਦੀ ਟੀਮ ਨੂੰ ਇਨਫੋਰਮੇਸ਼ਨ ਮਿਲੀ ਵੀ ਜਿਨ੍ਹਾਂ ਨੇ ਇਹ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਹੈ, ਉਹ ਫਲਾਂ ਏਰੀਆ ਦੇ ਵਿੱਚ ਘੁੰਮ ਰਹੇ ਨੇ। ਸੋ ਸਾਡੀ ਪੁਲਿਸ ਪਾਰਟੀ ਵੱਲੋਂ ਜਦੋਂ ਰੇਡ ਕੀਤੀ ਗਈ ਤਾਂ ਇਹਨਾਂ ਨੇ ਪੁਲਿਸ ਪਾਰਟੀ ਦੇ ਸਾਹਮਣੇ ਜਦੋਂ ਆਈ ਦੇਖਿਆ ਤਾਂ ਇਹ ਗੱਡੀ ਜਿਹੜੀ ਸੀਗੀ, ਇਹਦੇ ਵਿੱਚ ਬੈਠੇ ਸੀ 6 ਬੰਦੇ। ਇਹਦੇ ਵਿੱਚ ਸਤਵੰਤ ਜਿਹੜਾ ਸੀਗਾ, ਕੰਡਕਟਰ ਸਾਈਡ ਗੱਡੀ ਦੇ ਵਿੱਚ ਬੈਠਾ ਸੀਗਾ। ਉਹਨੇ ਗੱਡੀ ਦੀ ਬਾਰੀ ਖੋਲ੍ਹ ਕੇ ਜਿਹੜਾ ਪੁਲਿਸ ਪਾਰਟੀ ਦੇ ਉੱਪਰ ਇੱਕ ਫਾਇਰ ਕਰ ਦਿੱਤਾ AK-47 ਦੇ ਨਾਲ, ਜਿਹੜਾ ਸਾਡੀ ਬਲੈਰੋ ਜਿਹੜੀ ਸਰਕਾਰੀ ਗੱਡੀ ਹੈਗੀ, ਉਹਦੇ ਵਿੱਚ ਲੱਗਿਆ। ਸਾਡੀ ਪੁਲਿਸ ਪਾਰਟੀ ਵੱਲੋਂ ਰਿਟੈਲੀਏਸ਼ਨ ਕੀਤਾ ਗਿਆ, ਜਿਹਦੇ ਵਿੱਚ ਦੋ ਫਾਇਰ ਅਸੀਂ ਜਿਹੜੇ ਹੈਗੇ ਸਾਡੀ ਪੁਲਿਸ ਪਾਰਟੀ ਵੱਲੋਂ ਕੀਤੇ ਗਏ ਨੇ। ਇੱਕ ਫਾਇਰ ਇਹਦੀ ਗੱਡੀ ਦੀ ਬਾਰੀ ਦੇ ਵਿੱਚ ਲੱਗਾ, ਦੂਜਾ ਫਾਇਰ ਜਿਹੜਾ ਸੀਗਾ ਸਤਵੰਤ ਦੀ ਲੱਤ ਦੇ ਵਿੱਚ ਲੱਗਾ। ਜ਼ਖਮੀ ਜਦੋਂ ਉਹਦੇ ਲੱਤ ਦੇ ਵਿੱਚ ਗੋਲੀ ਲੱਗੀ ਤਾਂ ਜਿਹੜੀ ਉਹਦੇ ਹੱਥ ਦੀ ਰਾਈਫਲ ਸੀਗੀ, ਉਹ ਥੱਲੇ ਡਿੱਗ ਪਈ। ਉਸ ਤੋਂ ਬਾਅਦ ਅਸੀਂ ਸਤਵੰਤ ਨੂੰ ਜਿਹੜਾ ਹੈਗਾ ਸਿਵਲ ਹਸਪੀਟਲ ਬਠਿੰਡਾ ਵਿਖੇ ਟ੍ਰੀਟਮੈਂਟ ਵਾਸਤੇ ਭੇਜ ਦਿੱਤਾ ਤੇ ਬਾਕੀ ਜਿਹੜੇ ਪੰਜ ਦੋਸ਼ੀ, ਉਹਨਾਂ ਨੂੰ ਰਾਉਂਡ ਅਪ ਕਰਕੇ ਅਸੀਂ ਇੱਥੋਂ ਗ੍ਰਿਫਤਾਰ ਕਰ ਲਿਆ। ਸੋ ਹੁਣ ਟੋਟਲ ਇਸ ਵਾਰਦਾਤ ਦੇ ਵਿੱਚ ਜਿਹੜੇ 6 ਦੋਸ਼ੀ ਸੀਗੇ, 6 ਦੇ 6 ਨੂੰ ਅਸੀਂ ਗ੍ਰਿਫਤਾਰ ਕਰ ਲਿਆ। ਸਤਵੰਤ ਜਿਹੜਾ ਸਿਵਲ ਹਸਪੀਟਲ ਬਠਿੰਡਾ ਵਿਖੇ ਇਲਾਜ ਵਾਸਤੇ ਭੇਜਿਆ ਗਿਆ। ਬਾਕੀ ਜਿਹੜੇ ਪੰਜ ਦੋਸ਼ੀ ਨੇ, ਉਹ ਸਾਡੀ ਕਸਟਡੀ ਦੇ ਵਿੱਚ ਲੈ ਲਏ ਨੇ। ਜਿਹੜੇ ਇਹਨਾਂ ਨੇ ਪੁਲਿਸ ਪਾਰਟੀ ਦੇ ਵਿੱਚ ਫਾਇਰ ਕੀਤੀ ਹੈ, ਉਹਦੇ ਸੰਬੰਧੀ ਵੱਖਰਾ ਮੁਕੱਦਮਾ ਦਰਜ ਕਰਕੇ ਤਫਤੀਸ਼ ਕੀਤੀ ਜਾ ਰਹੀ ਹੈ।
ਸਰ, ਜਿਹੜੀ AK-47 ਸੀ, ਪਤਾ ਲੱਗਾ ਕਿੱਥੋਂ ਅਸਲਾ ਲਿੱਤਾ ਗਿਆ ਸੀ, ਕਿੱਥੋਂ ਆਇਆ ਸੀ ਇਹ?
ਇਹ ਜਿਹੜਾ ਸੁਨੀਲ ਨਾਮ ਦਾ ਵਿਅਕਤੀ ਹੈ, ਜਿਹਨੇ ਇਹ ਆਰਮੀ ਦੇ ਵਿੱਚ ਸਰਵ ਕਰਦਾ, ਨਾਲ ਗੁਰਦੀਪ ਹੈ, ਦੋਨੋਂ ਆਰਮੀ ਦੇ ਵਿੱਚ ਸਰਵ ਕਰਦੇ ਨੇ। ਤੇ ਜਿਹੜੀ AK-47 rifle ਸੀਗੀ, ਸੁਨੀਲ ਨੇ ਆਪਣੀ ਆਰਮੀ ਯੂਨਿਟ ਦੇ ਵਿੱਚੋਂ ਚੋਰੀ ਕੀਤੀ ਸੀ।
ਜੀ, ਤੇ ਉਸ ਤੋਂ
ਡਿਊਟੀ ਕਰ ਰਹੇ ਨੇ ਹਜੇ ਜੀ?
ਬਿਲਕੁਲ, ਇਹ ਆਰਮੀ ਦੇ ਵਿੱਚ ਸਰਵ ਕਰ ਰਹੇ ਨੇ, ਹੁਣ ਛੁੱਟੀ ਤੇ ਆਏ ਹੋਏ ਸੀਗੇ।
2-3 ਦਿਨਾਂ ਤੋਂ ਵਾਪਸ ਇਹਨਾਂ ਨੇ ਆਪਣੀ ਯੂਨਿਟ ਦੇ ਵਿੱਚ ਜਾਣਾ ਸੀਗਾ, ਤੋਂ ਈਜ਼ੀ ਮਨੀ ਵਾਸਤੇ ਇਹਨਾਂ ਨੇ ਜਿਹੜਾ ਹੈਗਾ ਲੁੱਟ ਦੀ ਵਾਰਦਾਤ ਨੂੰ ਪਲਾਨ ਕੀਤਾ ਪਹਿਲਾਂ ਕੋਟ ਸ਼ਮੀਰ ਇਕੱਠੇ ਹੋ ਕੇ, ਤੇ ਉਸ ਤੋਂ ਬਾਅਦ ਪਹਿਲਾਂ ਇੱਕ ਦੋ ਜਗ੍ਹਾ ਦੇ ਉੱਪਰ ਟਰਾਈ ਕੀਤਾ ਇਹਨਾਂ ਨੇ, ਤਲਵੰਡੀ ਦੇ ਵਿੱਚ ਵੀ, ਪੁੱਛੋ ਦੇ ਇੱਕ ਮਾਰਬਲ ਦੀ ਦੁਕਾਨ ਤੇ ਵੀ ਟਰਾਈ ਕੀਤੀ। ਉਸ ਤੋਂ ਬਾਅਦ ਜਦੋਂ ਉੱਥੇ ਬੰਦੇ ਜ਼ਿਆਦਾ ਇਕੱਠੇ ਸੀਗੇ, ਟਲ ਗਏ। ਫਿਰ ਇਹਨਾਂ ਨੇ ਹੋਟਲ ਗ੍ਰੀਨ ਵਾਲਾ ਸੌਫਟ ਟਾਰਗੇਟ ਦੇਖ ਕੇ ਇਹਦੇ ਤੇ ਲੁੱਟ ਦੀ ਵਾਰਦਾਤ ਵਾਸਤੇ ਅੰਦਰ ਵੜ ਗਏ।
ਅੱਛਾ, ਕਾਰ ਦੇ ਵਿੱਚ ਸਵਾਰ ਸੀਗੇ ਸਰ?
ਇਹ ਜਿਹੜੀ ਆ ਸ਼ੈਵਰਲਟ ਗੱਡੀ, ਆਪਟਰਾ ਗੱਡੀ ਹੈ, ਤੇ ਆਏ ਸੀਗੇ ਸਵਾਰ ਹੋ ਕੇ।
ਸਰ, ਪਹਿਲਾਂ ਪੁਲਿਸ ਨੇ ਇਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਕਿ ਇਹਨਾਂ ਨੇ ਪਹਿਲਾਂ ਪੁਲਿਸ ਤੇ ਫਾਇਰ ਕਰਤੇ ਜੀ?
ਇਹਨਾਂ ਨੇ ਦੇਖਿਆ ਕਿ ਜਿਹੜੀ ਸਰਕਾਰੀ ਕਿਉਂਕਿ ਇਹਨਾਂ ਨੂੰ ਪਤਾ ਹੀ ਸੀਗਾ ਜਿਹੜਾ ਬੰਦਾ ਚੋਰ ਹੁੰਦਾ, ਚੋਰ ਦੀ ਦਾੜ੍ਹੀ ਦੇ ਵਿੱਚ ਤਿਨਕਾ, ਇਹਨਾਂ ਨੂੰ ਪਤਾ ਸੀ ਵੀ ਪੁਲਿਸ ਸਾਡੇ ਪਿੱਛੇ ਲੱਗੀ ਹੋਈ ਹੈ। ਤੇ ਇਹ ਜਦੋਂ ਇਹਨਾਂ ਨੇ ਪੁਲਿਸ ਦੀ ਗੱਡੀ ਦੇਖੀ, ਪੁਲਿਸ ਗੱਡੀ ਜਦੋਂ ਆ ਕੇ ਰੁਕੀ ਸੀਗੇ, ਤੇ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਪਰ ਪਹਿਲਾਂ ਸਤਵੰਤ ਨੇ ਫਾਇਰ ਕੀਤਾ, ਫਿਰ ਉਸ ਦੀ ਰਿਟੈਲੀਏਸ਼ਨ ਦੇ ਵਿੱਚ ਸਾਡੀ ਪੁਲਿਸ ਪਾਰਟੀ ਵੱਲੋਂ ਫਾਇਰ ਕੀਤਾ ਗਿਆ।
ਟੋਟਲ ਕਿੰਨੇ ਰਾਉਂਡ ਫਾਇਰ ਹੋਏ ਜੀ?
ਟੋਟਲ 3 ਰਾਉਂਡ ਫਾਇਰ ਹੋਇਆ, ਇੱਕ ਦੋਸ਼ੀ ਵੱਲੋਂ ਫਾਇਰ ਕੀਤਾ ਗਿਆ, ਦੋ ਪੁਲਿਸ ਪਾਰਟੀ ਵੱਲੋਂ ਕੀਤੇ ਗਏ।
ਜੀ, ਇਸ ਕਾਰ ਦੇ ਵਿੱਚ ਇੱਕ ਇੱਕ ਬੰਦਾ ਸਵਾਰ ਸੀ ਜੀ?
ਇਹਦੇ ਵਿੱਚ 6 ਬੰਦੇ ਸੀਗੇ। ਇਹ ਸਤਵੰਤ ਜਿਹੜਾ ਸੀਗਾ ਕੰਡਕਟਰ ਸਾਈਡ ਖਿੜਕੀ ਟਰੱਕ ਸੀਟ ਦੇ ਉੱਪਰ ਬੈਠਾ ਹੋਇਆ ਸੀ।
ਜੀ, ਬਾਕੀ ਸਾਰੇ ਫੜ ਲਏ ਜੀ?
ਜੀ ਬਿਲਕੁਲ, 6 ਦੇ 6 ਦੋਸ਼ੀ ਜਿਹੜੇ ਅਸੀਂ ਰਾਉਂਡ ਅਪ ਕਰ ਲਏ ਨੇ।
ਸਰ ਜੀ,
ਕਾਰ ਇਹਨਾਂ ਦੀ ਆਪਦੀ ਹੈ ਕਿ?
ਇਹਦੀ ਸੰਬੰਧੀ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਸਰ, ਇੱਕ ਦੇਖਿਆ ਗਿਆ ਜੋ ਵੀਡੀਓ ਜਿਹੜੀ ਸੀਸੀ ਫੁਟੇਜ ਵਿੱਚ ਵੀਡੀਓ ਦਿਖਾਈ ਗਈ ਸੀ, ਉਹ 'ਚ ਤਿੰਨ ਦਿਖ ਰਹੇ ਸੀ, ਸਰਦਾਰ ਸੀ ਤਿੰਨ, ਉਹ ਤਿੰਨ ਇਹ ਵਿੱਚ ਸ਼ਾਮਿਲ ਸੀ ਜੀ ਉਹ?
ਇਹ ਕੁੱਲ 6 ਬੰਦੇ ਸੀਗੇ, ਤਿੰਨ ਬੰਦੇ ਅੰਦਰ ਵੜੇ ਸੀਗੇ, ਇੱਕ ਬੰਦਾ ਗੱਡੀ ਕੋਲ ਸੀਗਾ, ਦੋ ਬੰਦੇ ਜਿਹੜੇ ਅੱਗੇ ਰੈਕੀ ਕਰ ਰਹੇ ਸੀਗੇ ਜਦੋਂ ਇਹ ਅੰਦਰ ਲੁੱਟ ਵਾਸਤੇ ਵੜੇ ਸੀਗੇ।
ਜੀ, ਠੀਕ ਹੈ ਸਰ, ਇਸੇ ਸਰ ਨਾਲ।